ਮੇਰਾ punjab ਵੀ ਘੱਟ ਨਹੀਂ ਦੇਖ ਬਾਈ ਰਾਜਵਿੰਦਰ ਸਿੰਘ, maharashtra ਵਾਲਿਆਂ ਦੇ ਮੁਕਾਬਲੇ, ਬਿਹਾਰ ਦੇ ਮੁਕਾਬਲੇ, ਯੂਪੀ ਵਾਲਿਆਂ ਦੇ ਮੁਕਾਬਲੇ, ਛੱਤੀਸਗੜ੍ਹ ਵਾਲਿਆਂ ਦੇ ਮੁਕਾਬਲੇ।
ਮੈਨੇ ਪਹਿਲੇ ਨੌ ਨੌ ਫੁੱਟ ਲੰਬੀ Jutti ਬਣਾਈ ਸੀ। ਆ ਨੌ ਫੁੱਟ ਲੰਬੀ Jutti ਲੱਗੀ ਹੋਈ ਹੈ। punjab ਦੇ ਵਿੱਚ ਹੀ ਨਾਮ ਮਿਲਿਆ, punjab ਦੇ ਵਿੱਚ ਹੀ ਸਭ ਕੁਝ ਹੋਇਆ ਇਹਦਾ। ਇਹ ਦੇਖੋ, ਬਾਰਾਂ ਬੱਚੇ ਬੈਠੇ ਨੇ ਉਹਦੇ ਵਿੱਚ, ਇਹ ਸਾਰੇ ਜਾਦੂਗਰ ਨੇ। ਮੈਂ ਜਾਦੂਗਰ ਵੀ ਹਾਂ।
ਤੁਸੀਂ ਜਾਦੂਗਰ ਵੀ ਹੋ? Jutti ਬਣਾਉਣ ਦਾ ਇੱਕ ਪੇਸ਼ਾ, ਦੂਜੇ ਪਾਸੇ ਜਾਦੂਗਰੀ ਸ਼ੌਕ, ਕਲਾਕਾਰ ਵੀ ਨੇ, ਤੇ ਫਿਰ ਸਿਆਸਤ ਦੇ ਵਿੱਚ MC ਵੀ ਨੇ ਕਾਂਗਰਸ ਪਾਰਟੀ ਦੇ।
ਫੁਲਕਾਰੀ ਵਿੱਚ ਵੀ ਹੈ, ਸਾਰੇ ਰੰਗ ਨੇ। ਇੱਧਰ ਦੇਖੋ, ਇਹ ਘੁੰਗਰੂ ਵਾਲੀ ਲੱਗੀ ਹੋਈ ਨੇ। ਇੱਧਰ ਦੇਖੋ, ਪਾਇਲ ਵਾਲੀ ਲੱਗੀ ਹੋਈ ਹੈ। ਇਹ ਦੇਖੋ ਇੱਧਰਲੇ ਪਾਸੇ, ਇਹ ਵੇਖੋ, ਡਿਜ਼ਾਈਨ ਤੋਂ ਡਿਜ਼ਾਈਨ ਨਵੇਂ ਤੋਂ ਨਵੇਂ ਬਣਾ ਕੇ ਲੈ ਕੇ ਆਇਆ ਤਾਂ ਕਿ punjab ਦਾ ਨਾਮ ਹੋਵੇ ਉਰੇ।
ਬੰਦੇ ਕੰਮ ਕਰਦੇ ਆ ਬਾਈ punjab ਦੇ ਤੇ ਹਿੰਦੁਸਤਾਨ ਦੇ, ਤਾਂ ਕੀ maharashtra ਵਾਲਿਆਂ ਨੇ ਵੀ ਨੇਰੀ ਡਾਈ ਪਈ ਆ।
जैसे कि ये लेडीज में भी है और जेंट्स में भी है और सारी डिजाइन ये हाथ से बनती है, कौन से भी मशीन से नहीं बनती है। इसमें एक चप्पल बनाने में कम से कम दो दिन लगते हैं।
punjab 'ਚ ਬਹੁਤ ਮੇਲੇ ਲੱਗਦੇ ਨੇ, ਪੰਜਾਬੀ ਮੇਲਿਆਂ ਦੇ ਸ਼ੌਕੀਨ ਨੇ, ਚੰਡੀਗੜ੍ਹੀਏ ਹੋਰ ਸ਼ੌਕੀਨ ਨੇ। ਇਧਰੋਂ chandigarh ਦੇ ਨਾਲ, chandigarh punjab ਦੀ ਰਾਜਧਾਨੀ ਹੈ, ਹਰਿਆਣਾ ਨਾਲ ਲੱਗ ਜਾਂਦਾ, ਹਿਮਾਚਲ ਪ੍ਰਦੇਸ਼ ਨਾਲ ਲੱਗ ਜਾਂਦਾ। ਇਧਰ ਸੇ ਵੀ ਆਏ हुए हैं, इनकी स्टॉल पे भी बातचीत कर रहे। ਜੁੱਤੀਆਂ ਦੇਖੋ, ਕਮਾਲ ਦੀਆਂ ਜੁੱਤੀਆਂ ਨੇ, ਸਕਦੇ ਹਾਂ ਵੱਖੋ ਵੱਖਰੀ ਤਰ੍ਹਾਂ ਦੀਆਂ ਵੈਰਾਈਟੀਆਂ ਨੇ। कहाँ से आए हैं भाई साहब आप?
हम आए maharashtra से।
maharashtra से। ਆਹ ਦੇਖੋ, ਕਿੰਨੇ ਕੀ ਦੁਕਾਨ ਨੰਬਰ ਆ ਤੁਹਾਡਾ, ਪੂਰਾ ਦੱਸ ਦਈਏ ਮਾੜਾ।
स्टॉल नंबर हमारा दो नंबर है, जस्ट ये गेट के पास है, एंट्रेंस में है। और ये कोल्हापुरी चप्पल है।
ਕੋਲਾਪੁਰ ਚੱਪਲ?
जी हाँ।
ਕੋਲਾਪੁਰ ਮਤਲਬ?
कोल्हापुर मतलब कोल्हापुरी चप्पल, जहाँ पे ये maharashtra में एक सिटी है कोल्हापुर के नाम से, वहाँ पे सब बनती है। पूरा ये लेदर में आता है और ये handmade है, हाथ से बनती है।
ਸਾਰਾ ਕੁਝ हाथों से बनाया हुआ है ਚੱਪਲ। ਬੱਲੇ ਰਾਜਵਿੰਦਰ ਜੀ, ਕਮਾਲ ਆ। ਆ ਦੇਖੋ ਨਾ, ਹੱਥਾਂ ਨਾਲ ਬਣੀਆਂ ਚੱਪਲਾਂ। ਬੰਦੇ ਕੰਮ ਕਰਦੇ ਆ ਬਾਈ punjab ਦੇ ਤੇ ਹਿੰਦੁਸਤਾਨ ਦੇ, ਤਾਂ ਕੀ maharashtra ਵਾਲਿਆਂ ਨੇ ਵੀ ਨੇਰੀ ਡਾਈ ਪਈ ਆ। ਤੁਸੀਂ ਦੇਖ ਸਕਦੇ ਹੋ, ਆਹ ਸਾਰੀਆਂ ਚੀਜ਼ਾਂ ਹੱਥਾਂ ਨਾਲ ਬਣੀਆਂ ਹੋਈਆਂ, ਕੋਈ ਮਸ਼ੀਨੀ ਨਹੀਂ ਹੈਗਾ ਨਾ?
नहीं नहीं, कोई नहीं मशीन नहीं, पूरा हाथ से बनता है काम।
आपकी फैक्ट्री है कि लोग आपके साथ handmade कर?
हमारी फैक्ट्री है, हम घर में बनाते हैं, हमारे फैमिली मेंबर है, कम से कम दस पंद्रह लोग हमारे पास काम करते हैं।
दस पंद्रह लोग काम करते हैं। maharashtra में कहाँ के रहने वाले हो?
maharashtra में कोल्हापुर।
बताते चलिए क्या क्या खासियत है।
इसमें क्या देखो, जैसे कि ये लेडीज में भी है और जेंट्स में भी है और सारी डिजाइन ये हाथ से बनती है, कौन से भी मशीन से नहीं बनती है। इसमें एक चप्पल बनाने में कम से कम दो दिन लगते हैं।
ਇੱਕ ਚੱਪਲ ਬਣਾਉਣ 'ਚ ਦੋ ਦਿਨ ਲੱਗਦੇ ਆ। ਪੰਦਰਾਂ ਵੀਹ ਬੰਦੇ ਇਕੱਠੇ ਹੋ ਕੇ ਇਹਨਾਂ ਨੇ ਰੁਜ਼ਗਾਰ ਦੇ ਸਾਧਨ ਪੈਦਾ ਕੀਤੇ ਨੇ। ਪੰਜਾਬ ਦੇ ਵਿੱਚ ਵੀ ਹੋ ਸਕਦਾ, ਪੰਜਾਬ ਦੇ ਯੂਥ ਨੂੰ ਵੀ ਮੋਟੀਵੇਟ ਕੀਤਾ ਜਾ ਸਕਦਾ। ਅਸੀਂ ਕਿਉਂ ਨਹੀਂ ਕਰ ਸਕਦੇ ਜੇ maharashtra ਵਾਲੇ ਕਰ ਸਕਦੇ?
जी।
तो आप पंद्रह लोग काम करते हो, कब से ये चल रहा है आपका?
ये तो हमारे दादा की तरफ से चलता आ रहा है। हमारे दादाजी करते थे, मेरे पिताजी करते थे, अब मैं कर रहा हूँ। तो कम से कम चालीस पचास साल हो गए इसमें चले हुए।
चालीस पचास साल से आप इस अपने पिता पुरखी धंधे को आगे ले जा।
जी हाँ, जी हाँ।
तो बहुत धन्यवाद आपका। आपका कार्ड हमें दीजिए, आग- क्या नंबर क्या है इस पे बोलिए, जो जिसने आना है आपके पास।
जी, मेरा नंबर है double nine six zero six five one seven three nine, ये मेरा नंबर है।
ਤੋ ਤੁਸੀਂ ਦੇਖ ਸਕਦੇ ਹੋ ਇਹ ਮੇਲੇ ਸਟਾਲ ਲੱਗੀ ਆ, maharashtra ਵਾਲੇ ਵੀ ਘੱਟ ਨਹੀਂ। ਧੰਨਵਾਦ ਆਪਕਾ ਬਹੁਤ ਬਹੁਤ। ਤੇ ਇਹ ਦੇਖ ਲਓ ਕਿੱਦਾਂ ਦੀਆਂ ਚੱਪਲਾਂ ਹਨਾ, ਸਾਰਾ ਕੁਝ ਆਪ ਬਣਾਉਂਦੇ ਆ ਬੰਦੇ। ਬੱਲੇ ਬੱਲੇ ਬੱਲੇ। ਗੁਰਸੇਵਕ ਸਿੰਘ, ਕੀ ਖਾਸੀਅਤ ਆ?
ਖਾਸੀਅਤ ਬਾਈ ਜੀ ਲਵੇ ਇਹ ਹੈ ਵੀ ਸਭ ਤੋਂ ਛੋਟੀ ਜੁੱਤੀ ਦਾ ਅਵਾਰਡ ਵੀ ਮਿਲਿਆ ਇਹਨਾਂ ਨੂੰ। ਬਾਕੀ ਵੱਡੇ ਤੋਂ ਵੱਡੀ ਜੁੱਤੀ ਦਾ ਬਾਈ ਜੀ ਤੋਂ ਜਾਣਦੇ ਆ ਵੀ ਕਿੱਥੋਂ ਕਿਹੜੇ ਚੀਜ਼ ਤੋਂ ਹਾਸਲ ਅਵਾਰਡ ਹੋਏ ਨੇ ਤੁਹਾਨੂੰ। ਆ ਕਰੋ, ਆ ਕਰੋ ਗੱਲ।
ਸਰ, ਆਪ ਕਹਾਂ ਸੇ ਆਏ ਹੈ?
Patiala, punjab ਸੇ।
Patiala ਪੰਜਾਬੀ ਤਾਂ ਪੰਜਾਬੀ ਹਾਂ, ਪਰ ਪੰਜਾਬੀ ਚ ਬੋਲਾਂਗੇ ਆਪਾਂ ਠੋਕ ਕੇ।
ਹਾਂਜੀ, ਪੰਜਾਬੀ ਠੋਕ ਕੇ ਬੋਲਾਂਗੇ।
ਕੀ ਕੀ ਤੁਹਾਡੀ ਜੁੱਤੀ, ਪਟਿਆਲੇ ਦੀ ਜੁੱਤੀ ਬੜੀ ਮਸ਼ਹੂਰ ਆ ਹਨਾ?
ਮਸ਼ਹੂਰ ਹੈ। ਦੇਖੋ, ਮੈਂਨੇ ਪਹਿਲੇ ਨੌ ਨੌ ਫੁੱਟ ਲੰਬੀ ਜੁੱਤੀ ਬਣਾਈ ਸੀ। ਹੁਣ ਹਾਂਜੀ, ਮੇਰੇ ਕੋਲ ਦਿਖਾਈ ਕੱਢ ਕੇ, ਨੌ ਫੁੱਟ ਲੰਬੀ ਜੁੱਤੀ ਬਣਾਈ ਸੀਗੀ ਤੇ ਇੱਥੇ ਹੀ Kalagram 'ਚ ਮੈਨੂੰ ਇੱਥੇ ਸਤਿਕਾਰ ਮਿਲਿਆ ਉਸਦਾ।
ਨੌ ਫੁੱਟ ਲੰਬੀ ਜੁੱਤੀ।
ਆ ਦੇਖੋ ਇਹ ਅਵਾਰਡ।
ਦੇਖ ਵੀ ਰਾਜਵਿੰਦਰ ਸਿੰਘ, ਟੈਲੈਂਟ ਕਿੱਥੇ ਪਿਆ। ਟੈਲੈਂਟ ਲੱਭਣਾ ਪੈਂਦਾ, ਟੈਲੈਂਟ ਲੋਕਾਂ ਦੇ ਵਿੱਚ ਆ।
ਆ ਦੇਖੋ, ਇਹ ਨੌ ਫੁੱਟ ਦੀ ਜੁੱਤੀ ਸੀ, ਇੱਥੇ ਹੀ Kalagram 'ਚ ਹੀ ਆਈ ਸੀ ਇਹ ਵੀ।
ਨੌ ਫੁੱਟ ਦੀ।
ਹਾਂਜੀ, ਆ ਦੇਖੋ ਇੰਨੇ ਬੱਚੇ ਘੁੰਮ ਰਹੇ ਆ ਆ ਪਟਿਆਲੇ 'ਚ, ਇੰਨੇ ਬੱਚੇ ਘੁੰਮ ਰਹੇ। ਦਿਖਾ ਸਾ ਦਿਖਾ।
ਆ ਦਿਖਾਓ ਜੀ, ਬਾਬਾ ਜੀ ਨੇ ਬੜੀ ਕਹਿੰਦੇ ਆ ਮੇਰਾ ਪੰਜਾਬ ਵੀ ਘੱਟ ਨਹੀਂ। ਦੇਖ ਬਾਈ ਰਾਜਵਿੰਦਰ ਸਿੰਘ, maharashtra ਵਾਲਿਆਂ ਦੇ ਮੁਕਾਬਲੇ, ਬਿਹਾਰ ਦੇ ਮੁਕਾਬਲੇ, ਯੂਪੀ ਵਾਲਿਆਂ ਦੇ ਮੁਕਾਬਲੇ, ਛੱਤੀਸਗੜ੍ਹ ਵਾਲਿਆਂ ਦੇ ਮੁਕਾਬਲੇ।
ਆ ਨੌ ਫੁੱਟ ਲੰਬੀ ਜੁੱਤੀ ਲੱਗੀ ਹੋਈ ਹੈ, ਇਹ ਲੱਗਿਆ ਨਹੀਂ ਹੋਇਆ।
ਪਟਿਆਲੇ ਦੀ ਦੁਕਾਨ ਕਿੱਥੇ ਹੈ ਤੁਹਾਡੀ?
Patiala ਤੋਪਖਾਨਾ ਬੁੱਧਰਾਮ ਚੌਂਕ, ਮੇਰੇ ਨਾਂ ਤੋਂ ਹੀ ਚੌਂਕ ਹੈ।
ਬੁੱਧਰਾਮ ਚੌਕ ਤੁਹਾਡੇ ਨਾਂ ਤੇ ਆ, ਬਾਬਾ ਜੀ ਦੇ ਨਾਂ ਤੇ ਬੁੱਧਰਾਮ ਦਾ ਚੌਂਕ ਆ।
ਜੀ ਹਾਂ, ਮਹਾਰਾਣੀ ਸਾਹਿਬ ਨੇ ਰਖਵਾਇਆ।
ਮਹਾਰਾਣੀ ਪ੍ਰਨੀਤ ਕੌਰ ਦੇ।
ਇਹ ਜਾਦੂਗਰ ਬੱਚੇ ਬੈਠੇ ਨੇ।
Punjab ਦੇ ਵਿੱਚ ਹੀ ਨਾਮ ਮਿਲਿਆ, punjab ਦੇ ਵਿੱਚ ਹੀ ਸਭ ਕੁਝ ਹੋਇਆ ਦਾ। ਇਹ ਦੇਖੋ, ਬਾਰਾਂ ਬੱਚੇ ਬੈਠੇ ਨੇ ਉਹਦੇ ਚ, ਇਹ ਸਾਰੇ ਜਾਦੂਗਰ ਨੇ। ਮੈਂ ਜਾਦੂਗਰ ਵੀ ਹਾਂ।
ਤੁਸੀਂ ਜਾਦੂਗਰ ਵੀ ਹੋ? ਬੱਲੇ ਬੱਲੇ ਬੁੱਧਰਾਮ ਜੀ ਜਾਦੂਗਰ ਵੀ ਐ, ਜੁੱਤੀਆਂ ਦਾ ਬਣਾਉਂਦੇ ਵੀ ਨੇ ਤੇ ਜਾਦੂਗਰ ਵੀ ਕਰਦੇ ਆ, ਜਾਦੂਗਰ ਵੀ ਘੱਟ ਨਹੀਂ ਹੈਗਾ।
ਨਹੀਂ, ਮੈਂ ਹਮੇਸ਼ਾ ਜਾਦੂਗਰ ਵੀ ਕਰਦਾ। ਕਲਕੱਤੇ ਕਰਕੇ ਆਇਆ, ਆਪਣਾ ਜਲੰਧਰ ਕਰਕੇ ਆਇਆ, ਪਟਿਆਲੇ ਕੀਤਾ ਹੈ, ਰਾਜਸਥਾਨ ਲక్ష్ਮਣਗੜ੍ਹ ਵੀ ਕੀਤਾ ਮੈਨੇ। ਮੈਂ ਕਈ ਜਗ੍ਹਾ ਕਰਕੇ ਆਇਆ ਸ਼ੋਅ।
ਇਹ ਜਿਹੜਾ ਸ਼- ਜਾਦੂਗਰੀ ਕਰਨਾ ਸ਼ੌਂਕ ਆ?
ਸ਼ੌਂਕ ਕਰ, ਮੈਨੂੰ ਸ਼ੌਂਕ ਥਾ ਜੀ ਜਾਦੂ ਕਰਨ ਦਾ। ਮੈਂ ਕਲਕੱਤੇ ਚਲਾ ਗਿਆ, ਮੈਂ ਉੱਥੇ ਮਹਾਜਤੀ ਸਦਨਮਾ ਜਾਦੂ ਸਿੱਖਿਆ। ਮੈਂ ਦੋ ਸਾਲ ਉੱਥੇ ਹੀ ਰਿਹਾ ਕਲਕੱਤੇ, ਜਾਦੂਗਰੀ ਸਿੱਖਿਆ। ਫਿਰ ਮੈਂ ਪਟਿਆਲੇ ਆ ਕੇ ਕੀਤਾ, ਫਿਰ ਜਲੰਧਰ ਆ ਕੇ ਕੀਤਾ। ਮੈਂ ਇੱਥੇ ਆਪਣਾ ਇਹ ਹੈ ਨਾ ਆਪਣਾ ਇੱਥੇ ਲక్ష్ਮਣਗੜ੍ਹ ਵੀ ਕੀਤਾ।
ਕਹਿੰਦੇ ਆ ਵੀ ਸ਼ੌਂਕ ਵੀ ਆ, ਕਿੱਤਾ ਵੀ ਆ, ਸਕਿੱਲ ਵੀ ਆ ਤੇ ਸ਼ੌਂਕ ਵੀ ਆ। ਬਾਬਾ ਜੀ ਜਾਦੂਗਰੀ ਦਾ ਸ਼ੌਂਕ ਰੱਖਦੇ ਨੇ।
ਮੇਰੇ ਕੋਲ ਜੁੱਤੀਆਂ ਐਸੀ ਐਸੀ ਨੇ ਜਿਹੜੀ ਮਿਲਦੀਆਂ ਨਹੀਂ। ਆਹ ਕਾਰਡ ਦੀ ਫੋਟੋ ਕਾਪੀ ਲੈ ਲਓ, ਮੇਰੇ ਕੋਲ ਹੈ ਨਹੀਂ।
ਕਾਰਡ ਹੀ ਲਵਾਂਗੇ ਤੁਹਾਡਾ, ਫੋਟੋ ਨਹੀਂ ਦਿੰਦੇ।
ਮੇਰੇ ਕੋਲ ਪਤਾ ਨਹੀਂ ਕਿਹਦਾ ਨਾਂ ਹੈ। ਕੋਈ ਨਾ।
ਇਹ ਹੈਗਾ punjabiJutti ਸਟੋਰ। ਬੁੱਧਰਾਮ ਜੀ ਐਕਸ MC ਵੀ ਨੇ। ਬੱਲੇ ਬੱਲੇ ਬੱਲੇ, ਸਿਆਸਤ ਦੇ ਵਿੱਚ ਵੀ ਤੁਸੀਂ ਤਾਂ ਫਿਰ ਜਾਦੂ ਕਰਦੇ ਹੋ।
ਮੈਂ ਵੋਟਾਂ 'ਚ ਵੀ ਜਿੱਤਿਆ ਕਾਂਗਰਸ ਦੀ ਸੀਟ ਤੋਂ।
ਬਾਕੀ ਤੁਸੀਂ ਤਾਂ ਕਮਾਲ ਕਰੀ ਪਈ ਆ ਫਿਰ।
ਕਲਾਕਾਰ ਬੰਦਾ ਜੀ, ਹਰ ਟਾਈਪ ਦਾ ਕਲਾਕਾਰ ਹਾਂ ਮੈਂ। ਤੁਹਾਨੂੰ ਜੁੱਤੀਆਂ ਦਿਖਾਵਾਂ ਆਪਣੀਆਂ, ਦਿਖਾ ਰਿਹਾ ਪਾਇਲ ਵਾਲੀ ਜੁੱਤੀ ਦਿਖਾ, ਉਹ ਦਿਖਾਣਾ ਮੈਂ ਤੁਹਾਨੂੰ ਡਿਜ਼ਾਈਨ ਦਿਖਾਣਾ। ਆਹ ਦੇਖੋ, ਪਕੜੀ ਲੈ।
ਸਾਨੂੰ ਮਾੜਾ ਜਿਹਾ ਦਿਖਾਓ ਫਿਰ। ਕਹਿੰਦੇ ਕਲਾਕਾਰ ਵੀ ਨੇ, MC ਵੀ ਨੇ, ਸਿਆਸਤ ਵੀ ਆ, ਸਾਰਾ ਕੁਝ ਆ।
ਦੇਖੋ ਕੈਸੀ ਕੈਸੀ ਜੁੱਤੀਆਂ ਬਣੀਆਂ ਨੇ, ਇਹ ਵੀ ਦੇਖੋ ਤੁਸੀਂ, ਲੇਡੀਜ਼, ਜੈਂਟਸ, ਬੱਚਿਆਂ ਦੀ। ਦੇ ਬੱਚਾ ਬੱਚਾ ਦੇ ਰਿਹਾ।
ਛੋਟੇ ਛੋਟੇ ਬੱਚਿਆਂ ਦੀਆਂ ਵੀ ਆ ਨੇ।
ਹਾਂ ਜੀ, ਆ ਦੇਖੋ।
ਪਟਿਆਲੇ ਵਾਲਿਆਂ ਨੇ ਬੱਲੇ ਬੱਲੇ ਕਰਾਈ ਪਈ ਆ। ਰਾਜਵਿੰਦਰ ਸਿੰਘ, ਦੇਖੋ Jutti ਬਣਾਉਣ ਦਾ ਇੱਕ ਪੇਸ਼ਾ, ਦੂਜੇ ਪਾਸੇ ਜਾਦੂਗਰੀ ਸ਼ੌਂਕ, ਕਲਾਕਾਰ ਵੀ ਨੇ, ਤੇ ਫਿਰ ਸਿਆਸਤ ਦੇ ਵਿੱਚ MC ਵੀ ਨੇ ਕਾਂਗਰਸ ਪਾਰਟੀ ਦੇ, ਐਕਸ ਐਮਪੀ ਹੈ ਨਾ, ਐਕਸ MC.
ਹਾਂ ਜੀ, ਜੀ ਜੀ ਹਾਂ ਜੀ, ਹੁਣ ਐਕਸ MC ਹਾਂ ਜੀ ਮੈਂ। ਮੈਂ ਤਾਂ punjab ਵਾਲੇ ਦੇ ਵਿੱਚ ਖੁਸ਼ ਕਰਨ ਵਾਸਤੇ ਇਹ ਸਾਰੇ ਕੰਮ ਕੀਤੇ ਨੇ। ਮੈਂ ਸ਼ਰਾਬ ਬੀੜੀ ਨੂੰ ਹੱਥ ਨਹੀਂ ਲਾਉਂਦਾ ਗਾ।
ਕਹਿੰਦੇ ਨਾ ਮੈਂ ਖਾ, ਨਾ ਮੈਂ ਪੀਣਾ ਹੈ, ਸ਼ਰਾਬ ਦੇ ਹੱਥ ਨਹੀਂ ਲਾਉਂਦੇ। ਬਸ ਕਹਿੰਦੇ ਪੰਜਾਬੀ punjab ਦੇ ਮਾਡਲ ਨੇ, ਅਸਲ ਮਾਡਲ ਇੱਥੇ ਪਿਆ punjab ਦਾ। ਪੰਜਾਬੀਆਂ ਨੂੰ ਆਪ ਕੁਛ ਕਰਨ ਦੀ ਲੋੜ ਆ।
ਮੇਰੇ ਕੋਲ ਦੇਖੋ, ਆਓ ਤੂੰ ਅੰਦਰ ਦੁਕਾਨ ਤੇ ਆਓ, ਮੈਂ ਤੁਹਾਨੂੰ ਹੋਰ ਵਿਖਾਵਾਂ। ਦੇਖੋ ਇੱਥੇ ਲਾਓ, ਦੇਖੋ ਕੈਸੀ ਕੈਸੀ ਲੱਗੀ ਜਾਂਦੀ ਹੈ। ਇੱਥੇ ਲਾਓ, ਦੇਖੋ ਫੁਲਕਾਰੀ ਵਿੱਚ ਵੀ ਹੈ, ਸਾਰੇ ਰੰਗ ਨੇ। ਇੱਧਰ ਦੇਖੋ, ਇਹ ਘੁੰਗਰੂ ਵਾਲੀ ਲੱਗੀ ਹੋਈ ਨੇ, ਇੱਧਰ ਦੇਖੋ ਪਾਇਲ ਵਾਲੀ ਲੱਗੀ ਹੋਈ ਹੈ। ਇਹ ਦੇਖੋ ਇੱਧਰਲੇ ਪਾਸੇ, ਇਹ ਵੇਖੋ, ਡਿਜ਼ਾਈਨ ਤੋਂ ਡਿਜ਼ਾਈਨ ਨਵੇਂ ਤੋਂ ਨਵੇਂ ਬਣਾ ਕੇ ਲੈ ਕੇ ਆਇਆ ਤਾਂ ਕਿ punjab ਦਾ ਨਾਮ ਹੋਵੇ ਉਰੇ। ਮੇਰਾ ਉਰੇ ਸਭ ਤੋਂ ਅੱਛਾ ਮੈਨੂੰ ਮਾਣ ਸਤਿਕਾਰ ਵੀ ਮਿਲਿਆ ਤੇ ਨਾਲ ਜਿਹੜੇ ਇੱਥੇ ਦੇ ਅਫਸਰ ਨੇ ਉਹ ਬਹੁਤ ਹੀ ਵਧੀਆ ਨੇ, ਬਹੁਤ ਵਧੀਆ।
ਕਿਹੜੇ ਕਿਹੜੇ ਅਫਸਰ ਨੇ?
ਦੇਖੋ ਜੀ, ਭੁਪਿੰਦਰ ਸਿੰਘ ਜੀ ਨੇ, ਆਪਣਾ ਦੂਜੇ ਕੀ ਨਾਮ ਅਗਰ ਘਨਸ਼ਾਮ ਜੀ, ਘਨਸ਼ਾਮ ਦਾਸ ਜੀ ਨੇ, ਹੋਰ ਵੀ ਸਾਡੇ ਕਲਾਕਾਰ ਇੱਥੇ ਆਏ ਹੋਏ ਨੇ, ਵਧੀਆ ਬੰਦੇ ਨੇ।
ਤੁਸੀਂ ਪੰਜਾਬ ਲਈ ਇਹ ਮੈਸੇਜ ਜਿਹੜਾ ਸੁਨੇਹਾ ਦੇਣਾ ਚਾਹੁੰਦੇ ਹੋ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਤਾਂ ਥੋੜ੍ਹਾ ਵਿਦੇਸ਼ਾਂ ਨੂੰ ਭੱਜ ਰਹੀ ਆ।
ਹਾਂ ਜੀ ਹੈ। ਦੇਖੋ, ਜਿਹੜੀ ਨੌਜਵਾਨ ਜਿਹੜੀ ਸਾਡੇ ਦੇਸ਼ ਦਾ ਇਹ ਬੇੜਾ ਗਰਕ ਕਰਨ ਨੂੰ ਤੁੱਲੇ ਪਏ ਨੇ, ਸ਼ਰਾਬਾਂ ਦੇ ਨਸ਼ਿਆਂ ਦੇ ਵਿੱਚ ਰੁੜ ਕੇ ਸਾਡੇ ਪੰਜਾਬ ਦਾ ਬੇੜਾ ਗਰਕ ਕਰ ਰਹੇ ਨੇ ਨੌਜਵਾਨ, ਤੇ ਬਾਹਰ ਚਲੇ ਜਾਂਦੇ ਨੇ, ਮਾਂ ਬਾਪਾ ਦੀ ਇੱਥੇ ਖੇਤੀਬਾੜੀ ਵੇਚ ਜਾਂਦੇ ਨੇ, ਉੱਥੇ ਚੱਲੇ, ਫਿਰ ਉੱਥੋਂ ਵਾਪਸ ਆਉਂਦੇ ਨੇ, ਉਹਨਾਂ ਦੇ ਪੱਲੇ ਕੁਛ ਰਹਿੰਦਾ ਨਹੀਂ। ਅਸੀਂ ਚਾਹੁੰਦੇ ਹਾਂ ਵੀ ਉਹ ਬੱਚੇ ਸ਼ਰਾਬਾਂ ਤੇ ਇਹ ਐਬ ਨਾ ਕਰਨ। ਪੰਜਾਬ ਦਾ ਰੋਸ਼ਨ ਨਾਮ ਹੈ, ਪੰਜਾਬ ਦਾ ਰੋਸ਼ਨ ਨਾਮ ਰਹਿਣ ਦੇਣ ਉਹ, ਅਸੀਂ ਤਾਂ ਇਹ ਚਾਹੁੰਦੇ ਹਾਂ।
ਬਹੁਤ ਧੰਨਵਾਦ ਤੁਹਾਡਾ ਬੁੱਧਰਾਮ ਜੀ। ਤੁਸੀਂ ਦੇਖ ਸਕਦੇ ਹੋ ਬੰਦਾ ਪੰਜਾਬ ਲਈ ਕੁਝ ਦਰਦ ਰੱਖਦਾ, ਕੰਮ ਕਰਦੇ ਨੇ, ਪੋਲਿਟਿਕਸ ਵੀ ਆ, ਚਲੋ ਇਹਨਾਂ ਦਾ ਪੇਸ਼ਾ ਹੋ ਸਕਦਾ ਕਿ ਇਹ ਇਹ ਕਿੱਤਾਕਾਰੀ ਜਿਹੜੀ ਹੈਗੀ ਆ, ਕਲਾਕਾਰੀ ਆ, ਇਹ ਸਕਿੱਲ ਡਿਵੈਲਪਮੈਂਟ ਆ ਪੰਜਾਬ ਦੀ, ਸਾਨੂੰ ਸਕਿੱਲ ਤੇ ਜ਼ੋਰ ਦੇਣ ਦੀ ਲੋੜ ਆ। ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ। ਕਿੱਥੋਂ ਆਏ ਹੋ ਬਾਈ ਤੁਸੀਂ?
punjab Patiala.
ਪਟਿਆਲੇ ਦੇ ਹੋ ਤੁਸੀਂ ਤਾਂ ਫਿਰ ਠੀਕ ਆ, ਪੰਜਾਬੀ 'ਚ ਗੱਲ ਲੋਟ ਆ ਆਪਣੀ ਤਾਂ ਹਨਾ, ਹਿੰਦੀ ਵਾਲਾ ਤਾਂ ਥੋੜਾ ਜਿਹਾ ਬੋਲਣ 'ਚ ਔਖਾ ਲੱਗਦਾ ਕੰਮ।
ਠੀਕ ਹੈ ਜੀ।
ਕਿੰਨੇ ਪ੍ਰਕਾਰ ਦੀਆਂ ਜੁੱਤੀਆਂ ਬਾਈ ਤੁਹਾਡੇ ਕੋਲ?
ਅਲੱਗ-ਅਲੱਗ ਪ੍ਰਕਾਰ ਦੀਆਂ।
ਕਿਹੜੀ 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 ਜੁੱਤੀ ਮਸ਼ਹੂਰ ਆ?
ਇਹ ਓਨਲੀ PunjabiJutti ਸਾਰੇ ਮਸ਼ਹੂਰ ਆ ਸਾਡੇ ਕੋਲ।
ਸਾਰੀਆਂ ਮਸ਼ਹੂਰ ਆ। ਕੋਈ ਸਪੈਸ਼ਲ ਜਿਹੜੀ ਖਾਸ ਹੋਵੇ?
हैंड वर्क सभी स्टिचिंग काम होता है हैंड।
ਅੱਛਾ, ਕਿੰਨੇ ਦੀ ਆ ਬਾਈ ਇਹ?
ये सिक्स फिफ्टी की सेल करते हैं।
ਤੁਸੀਂ ਦੇਖ ਸਕਦੇ ਹੋ ਤਰ੍ਹਾਂ ਤਰ੍ਹਾਂ ਦੇ, ਪਟਿਆਲੇ ਤੋਂ ਆਏ ਨੇ ਮੁੰਡੇ। ਕਿਹੜਾ ਪਿੰਡ ਆ ਬਾਈ?
ਪਿੰਡ ਨਹੀਂ, ਸ਼ਹਿਰ ਦੇ ਆ। ਅਦਾਲਤ ਬਾਜ਼ਾਰ ਦੇ ਕੋਲ ਸ਼ੋਪ ਆ ਸਾਡੇ, ਤੋਪਖਾਨਾ ਮੋੜ।
ਇਹ ਹੈਗੇ ਨੇ ਜੀ ਐਚ ਆਰ ਗਲੋਟ ਹੈਂਡ ਕਰਾਫਟਸ। ਸਕਿੱਲ ਦੀ ਘਾਟ ਪੰਜਾਬ 'ਚ ਵੀ ਹੈ ਨਹੀਂ, ਬਸ ਮਾਰਕੀਟਿੰਗ ਦੀ ਘਾਟ ਆ। ਜੇ ਸਾਨੂੰ ਮਾਰਕੀਟ ਮਿਲ ਜੇ ਤਾਂ ਬੱਲੇ ਬੱਲੇ ਹੋ ਜੇ, ਪਰ ਸਾਡਾ ਸਮਾਨ ਆ ਜਿਹੜਾ ਉਹ ਅਸੀਂ ਬਣਾ ਬਹੁਤ ਸੋਹਣਾ ਲੈਂਦੇ ਆ, ਪਰ ਵੇਚਣ ਦੇ ਵਿੱਚ ਸਾਨੂੰ ਦਿੱਕਤਾਂ ਆਉਂਦੀਆਂ ਨੇ ਕਿਉਂਕਿ ਸਰਕਾਰਾਂ ਉਹ ਪ੍ਰਬੰਧ ਨਹੀਂ ਕਰਦੀਆਂ। ਇਹ ਨੌਜਵਾਨਾਂ ਦੇ ਵਿੱਚ ਟੈਲੈਂਟ ਜ਼ਰੂਰ ਹੈਗਾ ਤੇ ਇਹਨੂੰ ਸਮਝਣ ਦੀ ਲੋੜ ਆ। ਅਸੀਂ ਇਸ ਦੁਕਾਨ ਦੇ ਉੱਤੇ ਖੜੇ ਆ, ਮੁੰਡੇ art ਕਰਾਫਟ ਮੇਲੇ ਦੇ ਵਿੱਚ ਕੰਮ ਕਰ ਰਹੇ ਨੇ। ਬਹੁਤ ਧੰਨਵਾਦ ਬਾਈ ਤੁਹਾਡਾ, ਮਾਰਾਂਗੇ ਫਿਰ ਗੇੜਾ ਤੁਹਾਡੇ ਕੋਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸਰ।